ਸਲੋਕ ਸੇਖ ਫਰੀਦ ਜੀ ਕੇ। ਕਿਝ ਨ ਬੂਝੇ ਕਿਝ ਨ ਸੂਝੇ ਦੁਨੀਆ ਗੁੱਝੀ ਭਾਏ, ਸਾਈਂ ਮੇਰੇ ਚੰਗਾ ਕੀਤਾ ਨਹੀਂ ਤਾਂ ਹਮ ਵੀ ਦੱਝਾਂ ਆਏ। ਬਾਬਾ ਫਰੀਦ ਜੀ ਸਮਝਾ ਰਹੇ ਜਾਂ ਕਹਿ ਲਈਏ ਬੁੱਧੀ ਮਨ ਨੂੰ ਸੰਬੋਧਨ ਕਰ ਰਹੀ ਹੈ। ਜਦੋਂ ਬੁੱਧੀ ਸੂਝਵਾਨ ਹੋ ਜਾਂਦੀ ਹੈ ਨਾ ਗੁਰਬਾਣੀ ਨਾਲ ਜੁੜ ਕੇ, ਗੁਰ ਕੇ ਸ਼ਬਦ ਨਾਲ, ਜਦੋਂ ਉਹਨੂੰ ਗਿਆਨ ਹੋ ਜਾਂਦਾ, ਫਿਰ ਇਹ ਮਨ ਤੇ ਵਿਜੇ ਪ੍ਰਾਪਤ ਕਰ ਲੈਂਦੀ ਹੈ। ਉਹੀ ਇਹਨੂੰ ਕਿਹਾ ਗਿਆ ਮਨ ਜੀਤੇ ਜੱਗ ਜੀਤ। ਜਦੋਂ ਮਨ ਨੂੰ ਜਿੱਤ ਲੈਂਦੀ ਹੈ, ਸਾਡਾ ਸੰਸਾਰ ਚੋਂ ਝਗੜਾ ਖਤਮ ਹੋ ਜਾਂਦਾ ਹੈ, ਧਰਮ ਦੀ ਦੁਨੀਆ 'ਚ ਅਸੀਂ ਪਹੁੰਚ ਜਾਂਦੇ ਹਾਂ। ਪਰ ਅਸੀਂ ਤਾਂ ਗੱਲੀਂ ਭੈਣੇ ਮੈਂ ਸੁਹਾਗਣ ਪਹਿਲੀ ਧਰਮ ਦੁਨੀਆ 'ਚ ਪਹੁੰਚੇ ਬੈਠੇ ਹਾਂ। ਉਹ ਇਹ ਖਿਆਲੀ ਧਰਮ ਨੇ ਸਾਰੇ ਭਾਈ, ਇਮੈਜੀਨੇਸ਼ਨ ਹੈ ਮਨ ਦੀ, ਇਹ ਕੋਈ ਧਰਮ ਨਹੀਂ ਹੈਗੇ, ਇਹ ਮਜ਼ਹਬ ਨੇ, ਫਿਰਕੇ ਨੇ, ਚ ਲੜਾਈ ਰਹੂਗੀ। ਫਿਰ ਇੱਥੇ ਕਾਲ ਦਾ ਪਹਿਰਾ ਵਾ, ਸਗਲ ਕਾਲ ਕਾ ਕੀਆ ਤਮਾਸਾ। ਜੇ ਇਹ ਤੋਂ ਬਚਣਾ ਵਾ ਤਾਂ ਫਿਰ ਆਪਾਂ ਬਾਣੀ ਨਾਲ ਜੁੜੀਏ। ਸਤਿਗੁਰ ਕੀ ਸਮਝਾਉਂਦੇ ਨੇ? ਕਿਝ ਨਾ ਬੂਝੇ ਕਿਝ ਨਾ ਸੂਝੇ ਦੁਨੀਆ ਗੁੱਝੀ ਪਏ। ਗੁੱਝੀ ਅੱਗ 'ਚ ਤਾਂ ਆਪਾਂ ਜਲ ਰਹੇ ਹਾਂ, ਦਰ ਦਰ ਭਟਕਦੇ ਫਿਰਦੇ ਹਾਂ। ਇੱਕ ਜਗ੍ਹਾ ਨਹੀਂ ਕਹਾ ਇੱਛਾ ਪੂਰੀ ਹੁੰਦੀ, ਫਿਰ ਦੂਜੀ ਜਗ੍ਹਾ ਤੁਰ ਜਾਂਦੇ ਹਾਂ। ਉਹ ਭਾਈ ਸਾਡੇ ਮੰਗਣ ਨਾਲ ਜੇ ਮਿਲਦਾ, ਫਿਰ ਕੰਮ ਕਾਰ ਕਾਹਤੇ ਕਰਨੇ ਨੇ ਆਪਾਂ? ਫਿਰ ਪੜ੍ਹਾਈ ਦੀ ਵੀ ਲੋੜ ਨਹੀਂ ਹੈਗੀ। ਜੇ ਬੱਚਾ ਹੁਣ ਸਕੂਲ ਜਾ ਕੇ ਇਹ ਸਾਰਾ ਕੁਛ ਕਹੇ ਵੀ ਮੈਂ ਦਾਖਲਾ ਲੈ ਲਿਆ, ਪੜ੍ਹਾਈ ਕਰ ਲਈ, ਤਾਂ ਫਿਰ ਉਹ ਪਾਸ ਹੋ ਗਿਆ ਭਾਈ? ਨਹੀਂ ਭਾਈ, ਇਹ ਬੇਸ ਬਣਦਾ ਬੁੱਧੀ ਦਾ ਜੇ ਸਾਨੂੰ ਸੋਝੀ ਹੁੰਦੀ ਹੈ। ਜਿਵੇਂ ਸਾਨੂੰ ਸੁਖਮਨੀ ਸਾਹਿਬ ਸਮਝਾਇਆ, ਪ੍ਰਭ ਕੇ ਸਿਮਰਨ ਸਭ ਕਿਛ ਸੂਝੈ, ਪ੍ਰਭ ਕੇ ਸਿਮਰਨ ਤ੍ਰਿਸ਼ਨਾ ਬੁਝੈ। ਫਿਰ ਸਾਡੀ ਜਿਹੜੀ ਤ੍ਰਿਸ਼ਨਾ ਵਾ, ਜਿਹੜੀ ਇੱਛਾ ਉੱਠਦੀਆਂ ਨੇ, ਉਹ ਸਮਝ ਲੈਂਦੀ ਹੈ ਬੁੱਧੀ ਵੀ ਸਾਡੇ ਮੰਗਣ ਨਾਲ ਨਹੀਂ ਕੁਛ ਆਉਂਦਾ। ਜੇ ਸਾਡੇ ਮੰਗਣ ਨਾਲ ਆਉਂਦਾ, ਉਹਦਾ ਸਮੇਂ ਅਨੁਸਾਰ ਸਾਰਿਆਂ ਨੂੰ ਮਿਲ ਹੀ ਰਿਹਾ ਵਾ। ਜਿਵੇਂ ਬੱਚੇ ਪੜ੍ਹਦੇ ਨੇ L K G, U K G, first ਪੜ੍ਹਦੇ ਪੜ੍ਹਦੇ ਪੀ ਐਚ ਡੀ ਤੱਕ ਪਹੁੰਚ ਜਾਂਦੇ। ਹੁਣ ਜੇ ਬੱਚਾ ਕਹੇ ਮੈਂ ਸਿੱਧਾ ਪੀ ਐਚ ਡੀ ਕਰ ਲੂੰ, ਐਵੇਂ ਸਿੱਧਾ ਹੀ ਆਪਾਂ ਰੱਬ ਨੂੰ ਭਾਲਦੇ ਹਾਂ। ਪਹਿਲਾਂ ਆਤਮਾ ਪ੍ਰਾਤਮਾ ਨੂੰ ਮਿਲਦੀ ਹੈ, ਸਾਡੇ ਅੰਦਰ ਹੀ ਹੈ ਉਹ। ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੇ ਹਰਿਆ। ਪਰ ਅਸੀਂ ਸੁਣਦੇ ਹੀ ਨਹੀਂ ਹੈਗੇ। ਸਾਈਂ ਮੇਰੇ ਚੰਗਾ ਕੀਤਾ ਨਹੀਂ ਤਾਂ ਹਮ ਵੀ ਦੱਝਾਂ ਆਏ। ਬਾਬਾ ਫਰੀਦ ਜੀ ਕਹਿੰਦੇ ਮੇਰੇ ਅੱਲਾ ਨੇ ਚੰਗਾ ਕੀਤਾ, ਨਹੀਂ ਤਾਂ ਮੈਂ ਵੀ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਭੁੱਜਦਾ ਸੀ। ਪਰ ਆਪਾਂ ਜੇ ਬਚਣਾ ਤ੍ਰਿਸ਼ਨਾ ਦੀ ਅੱਗ ਤੋਂ, ਫਿਰ ਆਪਾਂ ਨੂੰ ਗੁਰ ਕੇ ਚਰਨ ਬਾਣੀ ਨਾਲ ਜੁੜਨਾ ਪਊਗਾ। ਆਓ ਆਪਾਂ ਇਹ ਵਿਚਾਰਧਾਰਾ ਨਾਲ ਜੁੜੀਏ। ਇਹ ਰਾਜਾ ਰਾਮ ਦੀ ਕਹਾਣੀ ਹੈ, ਇੱਥੇ ਆਪਣਾ ਕੁਛ ਨਹੀਂ, ਜੀਵ ਤਾਂ ਪ੍ਰਾਹੁਣਾ ਵਾ, ਆਪਾਂ ਨੂੰ ਭਰਮ ਜ਼ਰੂਰ ਪੈ ਗਿਆ। ਇਹ ਸਾਰਾ ਕੁਛ ਉਹਦੀ ਕਿਰਪਾ ਨਾਲ ਹੀ ਹੋ ਰਿਹਾ ਵਾ, ਸਾਹ ਤਾਂ ਉਹਦੀ ਕਿਰਪਾ ਨਾਲ ਆ ਰਿਹਾ, ਸਾਹ ਤਾਂ ਸਾਡੇ ਹੱਥ 'ਚ ਨਹੀਂ ਹੈਗਾ। ਸੋ ਸਾਡਾ ਜੀਵਨ ਸਾਡੇ ਹੱਥ 'ਚ ਕੀ ਹੈ? ਹੁਕਮੀ ਹੋਵਨ ਆਕਾਰ, ਸਾਡਾ ਆਕਾਰ ਸਰੀਰ ਬਣਾਉਣਾ ਉਹ ਵੀ ਹੱਥ 'ਚ ਨਹੀਂ ਹੈਗਾ, ਉਹਦੇ ਹੁਕਮ ਨਾਲ ਆਕਾਰ ਪੈਦਾ ਹੁੰਦਾ, ਜੀਵ ਪੈਦਾ ਹੁੰਦੇ ਨੇ। ਸਾਹ ਉਹਦੀ ਕਿਰਪਾ ਨਾਲ ਆ ਰਿਹਾ। ਜਿਨ ਜੀਉ ਪਿੰਡ ਦੀਆ ਰਿਜ਼ਕ ਵਰਾਵੇ, ਸਭ ਕਾ ਭੀਤਰ ਹਾੜ ਚਲਾਵੇ। ਰਵਿਦਾਸ ਜੀ ਸਮਝਾਉਂਦੇ ਨੇ। ਅਸੀਂ ਤਾਂ ਰਾਤ ਨੂੰ ਸੌਂ ਜਾਂਦੇ ਹਾਂ, ਸਾਹ ਤਾਂ ਫਿਰ ਵੀ ਚੱਲਦਾ ਵਾ। ਉਹੀ ਤਾਂ ਸਤਿਗੁਰ ਹੈ। ਸਾਹ ਸਾਹ ਸਿਮਰੋ ਗੋਬਿੰਦ, ਉੱਥੇ ਤਾਂ ਪਹੁੰਚਣਾ ਆਪਾਂ ਜਿੱਥੋਂ ਇਹ ਸਾਹ ਆ ਰਿਹਾ, ਉਹੀ ਤਾਂ ਦਸਵਾਂ ਦਵਾਰ ਆ। ਅਸੀਂ ਸਿਰ ਨੂੰ ਦਸਵਾਂ ਦਵਾਰ ਕਹੀ ਜਾਂਦੇ ਹਾਂ। ਸੋਝੀ ਕਿਵੇਂ ਹੋਣੀ ਹੈ? ਸੋਝੀ ਸਾਨੂੰ ਗੁਰੂ ਤੋਂ ਹੋਣੀ ਹੈ। ਜਦੋਂ ਗੁਰਬਾਣੀ ਨੂੰ ਅਸੀਂ ਵਿਚਾਰਾਂਗੇ, ਇਹ ਵਿਚਾਰਧਾਰਾ ਨਾਲ ਜੁੜਾਂਗੇ, ਫਿਰ ਸਾਨੂੰ ਸਮਝ ਆ ਜਾਣੀ ਹੈ ਸਾਰੀ ਖੇਲ ਦੀ। ਫਿਰ ਬੁੱਧੀ ਸੂਝਵਾਨ ਹੋ ਜਾਂਦੀ ਹੈ, ਮਨ ਨੂੰ ਬਸ ਕਰ ਲੈਂਦੀ। ਪਹਿਲਾਂ ਬੁੱਧੀ ਮਨ ਦੇ ਪਿੱਛੇ ਲੱਗੀ ਰਹਿੰਦੀ ਹੈ, ਮਨ ਨੂੰ ਖੁਸ਼ ਕਰਨ 'ਚ ਲੱਗੀ ਰਹਿੰਦੀ ਹੈ। ਤਾਂਹੀਓ ਤਾਂ ਫਿਰ ਆਪਾਂ ਕੁਰਾਹੇ ਪੈ ਜਾਂਦੇ ਹਾਂ। ਸੰਸਾਰ 'ਚ ਦੇਖ ਲਓ ਕਿੰਨੀਆਂ ਮੱਤਾਂ ਨੇ, ਜੋ ਜੋ ਜਗਤ ਮੇ ਪਿਆ ਸਿਆਣਾ, ਤਿਨ ਤਿਨ ਆਪਣਾ ਰਾਹੋ ਚਲਾਣਾ। ਪਤਾ ਨਹੀਂ ਕਿੰਨੇ ਕੁ ਰਾਹ ਬਣ ਗਏ। ਜੇ ਇਹੀ ਹਾਲ ਰਿਹਾ ਤਾਂ ਫਿਰ ਕੀ ਹੋਊਗਾ? ਬਿਰਧ ਪਿਓ ਸੂਝੇ ਨਹੀਂ, ਕਾਲ ਪਹੁੰਚਿਓ ਆਣ। ਬੁਢਾਪਾ ਆ ਰਿਹਾ ਭਾਈ, ਕਾਲ ਆ ਜਾਣਾ। ਫਿਰ ਚੌਪਈ ਸਾਹਿਬ ਵੀ ਰੋਜ਼ ਪੜ੍ਹਦੇ ਆ, ਸਗਲ ਕਾਲ ਕਾ ਕੀਆ ਤਮਾਸ਼ਾ। ਜੇ ਕਾਲ ਤੋਂ ਬਚਣਾ ਵਾ ਤਾਂ ਗੁਰ ਕੇ ਚਰਨ ਬਾਣੀ ਨਾਲ ਆਪਾਂ ਜੁੜਨਾ ਪਊ, ਇਹ ਵਿਚਾਰਧਾਰਾ ਨਾਲ। ਗੁਰੂ ਘਰ ਜਾ ਕੇ ਵੀ ਆਪਾਂ ਨੂੰ ਬਾਣੀ ਸੁਣਨੀ ਸਮਝਣੀ ਪਊਗੀ, ਫਿਰ ਉਹ ਤੇ ਆਪਾਂ ਨੂੰ ਪਹਿਰਾ ਦੇਣਾ ਪਊ। ਜਿਵੇਂ ਆਪਾਂ ਨੂੰ ਸੁਖਮਨੀ ਸਾਹਿਬ ਸਤਿਗੁਰਾਂ ਨੇ ਸਮਝਾਇਆ, ਪ੍ਰਭ ਕੇ ਸਿਮਰਨ ਜਪ ਤਪ ਪੂਜਾ। ਪ੍ਰਭ ਦੀ ਜਦੋਂ ਸਾਨੂੰ ਸੋਝੀ ਹੁੰਦੀ ਹੈ, ਗੁਰੂ ਸ਼ਬਦ ਚੋਂ ਗਿਆਨ ਹੁੰਦਾ ਹੈ, ਉਹ ਸਾਡਾ ਜਪ ਪੂਰਾ ਹੋ ਜਾਂਦਾ ਹੈ। ਫਿਰ ਮਨ ਚੁੱਪ ਕਰ ਜਾਂਦਾ, ਫਿਰ ਤਪ ਬੁੱਧੀ ਫਿਰ ਮਨ ਤੇ ਪਹਿਰਾ ਦਿੰਦੀ ਹੈ, ਬੁਰਾਈਆਂ ਤੋਂ ਰੋਕ ਕੇ ਰੱਖਦੀ ਹੈ। ਜਦੋਂ ਮਨ ਤਪ ਭਾਵ ਚੁੱਪ ਕਰ ਜਾਂਦਾ ਹੈ, ਇਹਦੀ ਖੋਟ ਨਿਕਲ ਜਾਂਦੀ ਹੈ, ਜਿਵੇਂ ਸੁਨਿਆਰਾ ਕੁਠਾਲੀ 'ਚ ਪਾ ਕੇ ਸੋਨੇ ਦੀ ਖੋਟ ਕੱਢਦਾ ਹੈ, ਇਵੇਂ ਮਨ ਦੀ ਖੋਟ ਨਿਕਲ ਜਾਂਦੀ ਹੈ। ਮਨ ਧੋਵੋ ਗੁਰ ਸ਼ਬਦ ਲਾਗੂ। ਫਿਰ ਇਹ ਸੂਝਵਾਨ ਹੋ ਕੇ ਮਨ ਬੁੱਧੀ ਆਪਦੇ ਅੰਤਰਾਤਮਾ 'ਚ ਲੈ ਹੋ ਜਾਂਦੇ, ਸੰਤ ਲੋਕ ਪਹੁੰਚ ਜਾਂਦੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਐਸੇ ਗੁਰਸਿੱਖ ਦੀ ਸੰਗਤ ਕਰਨੀ ਹੈ। ਉਸ ਤੋਂ ਬਾਅਦ ਫਿਰ ਪੂਜਾ, ਫਿਰ ਜਸ ਹੁੰਦਾ ਪਰਮੇਸ਼ਰ ਦਾ। ਜਸ ਤਾਂ ਅਸੀਂ ਕਰਦੇ ਹਾਂ, ਪਰ ਉਹ ਆਪਦਾ ਕਰਾਉਂਦੇ ਹਾਂ, ਗੁਰੂ ਦਾ ਕਾਹਨੂੰ ਕਰਦੇ ਹਾਂ ਅਸੀਂ? ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਗੋਬਿੰਦ ਦੇ ਗੁਣ ਗਾਉਣੇ ਸੀ, ਆਪਦੇ ਗਾਉਣ ਲੱਗ ਗਏ, ਤਾਂ ਫਿਰ ਕਾਲ ਤਾਂ ਸਿਰ ਤੇ ਆ ਭਾਈ। ਆਦਿ ਅੰਤ ਜੋ ਰਾਖਣ ਹਾਰ, ਤਿਸ ਸਿਉ ਪ੍ਰੀਤ ਨਾ ਕਰੇ ਗਵਾਰ। ਗਵਾਰ ਹੈ ਮੂਰਖ ਮਨ, ਜਿਹੜੇ ਅੰਤ ਨੂੰ ਵੀ ਰੱਖਣਾ, ਆਦਿ ਤੋਂ ਵੀ ਰੱਖਦਾ ਹੈ, ਉਹਦੇ ਨਾਲ ਪ੍ਰੀਤ ਪਾਉਣੀ ਹੈ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ, ਸਰੀਰ 'ਚ ਰਹਿੰਦੇ ਰਹਿੰਦੇ ਆਪਾਂ ਸੰਤ ਲੋਕ ਪਹੁੰਚੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।